ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲ ਪਹਿਲਾ। ਜਾਲ ਮੋਹ ਮਸ ਘਸ ਮਸ ਕਰ, ਮਤ ਕਾਗਦ ਕਰ ਸਾਰ। ਭਉ ਕਲਮ ਕਰ ਚਿਤ ਲੇਖਾਰੀ, ਗੁਰ ਪੁੱਛ ਲਿਖ ਵਿਚਾਰ। ਜਾਲ ਮੋਹ ਘਸ ਮਸ ਕਰ, ਮਤ ਕਾਗਦ ਕਰ ਸਾਰ। ਭਉ ਕਲਮ ਕਰ ਚਿਤ ਲੇਖਾਰੀ, ਗੁਰ ਪੁੱਛ ਲਿਖ ਵਿਚਾਰ। ਲਿਖ ਨਾਮ ਸਾਲਾਹ, ਲਿਖ ਲਿਖ ਅੰਤ ਨ ਪਾਰਾਵਾਰ। ਬਾਬਾ ਇਹੋ ਲੇਖਾ ਲਿਖ ਜਾਣ, ਜਿਥੈ ਲੇਖਾ ਮੰਗੀਐ, ਤਿਥੈ ਹੋਏ ਸੱਚਾ ਨੀਸਾਣ। ਬਾਬਾ ਇਹੋ ਲੇਖਾ ਲਿਖ ਜਾਣ, ਜਿਥੈ ਲੇਖਾ ਮੰਗੀਐ, ਤਿਥੈ ਹੋਏ ਸੱਚਾ ਨੀਸਾਣ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਅਦਬ ਸਨਮਾਨਯੋਗ ਹਲਤ ਪਲਤ ਦੇ ਰਾਖੇ, ਦੋ ਜਹਾਨ ਦੇ ਵਾਲੀ, ਮਨੁੱਖਤਾ ਦੇ ਮਹਾਨ ਰਹਿਬਰ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਸਤਿਗੁਰਾਂ ਜੀ ਦੀ ਅਪਾਰ ਬਖਸ਼ਿਸ਼ ਦਾ ਸਦਕਾ ਧੰਨ ਧੰਨ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਸ਼ਹੀਦ, ਤਿੰਨਾਂ ਜੀਆਂ ਦੇ ਮੁਬਾਰਕ ਅਸਥਾਨਾਂ ਤੋਂ ਜੋ ਗੁਰੂ ਸਾਹਿਬ ਜੀ ਰੋਜ਼ਾਨਾ ਪਾਵਨ ਅਤੇ ਪਵਿੱਤਰ ਗੁਰਬਾਣੀ ਦੀ ਲੜੀਵਾਰ ਵਿਆਖਿਆ ਕਰਵਾ ਰਹੇ ਹਨ, ਉਹਨਾਂ ਵਿਚਾਰਾਂ ਦੇ ਅਧੀਨ ਜੋ ਵਿਚਾਰ ਅਧੀਨ ਸ਼ਬਦ ਹੈ, ਤਿਸ ਦਾ ਪਾਠ ਆਪਾਂ ਨੇ ਸਰਵਣ ਕੀਤਾ ਹੈ। ਸੋ ਹੁਣ ਤੱਕ ਕੱਲ੍ਹ ਦੇ ਦੀਵਾਨਾਂ ਦੇ ਅੰਦਰ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹ ਸੋਝੀ ਬਖਸ਼ੀ ਕਿ ਐ ਮਨੁੱਖ, ਦੁਨੀਆ ਦੇ ਝੂਠੇ ਨਸ਼ਿਆਂ ਦਾ ਤਿਆਗ ਕਰਕੇ ਤੂੰ ਅਕਾਲ ਪੁਰਖ ਵਾਹਿਗੁਰੂ ਜੀ ਦੇ ਸੱਚੇ ਨਾਮ ਰੂਪੀ ਅੰਮ੍ਰਿਤ ਨੂੰ ਆਪਣੇ ਮਨ ਹਿਰਦੇ ਦੇ ਵਿੱਚ ਵਸਾਉਣਾ ਕਰ। ਤੇਰੇ ਮਨ ਨੂੰ, ਤੇਰੀ ਆਤਮਾ ਨੂੰ ਸਤ ਸੰਗਤ ਦਾ ਨਸ਼ਾ ਹੋਵੇ ਕਿ ਤੂੰ ਗੁਰੂ ਕੀ ਸੰਗਤ ਵਿੱਚ ਬੈਠੇ। ਤੇਰੇ ਮਨ ਨੂੰ ਸੇਵਾ ਦਾ ਨਸ਼ਾ ਲੱਗ ਜਾਵੇ, ਤੇਰੇ ਮਨ ਨੂੰ ਬਾਣੀ ਪੜ੍ਹਨ ਦਾ ਨਸ਼ਾ ਲੱਗੇ। ਸਤਿਗੁਰੂ ਜੀ ਕਹਿੰਦੇ, ਇਹ ਜਿਹੜਾ ਸੱਚ ਦਾ ਨਸ਼ਾ ਹੈ, ਇਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਵਰਤ। ਤੇ ਦੁਨੀਆ ਦੇ ਜਿਹੜੇ ਝੂਠੇ ਨਸ਼ੇ ਹਨ, ਗੁਰੂ ਗਰੀਬ ਨਿਵਾਜ ਮਹਾਰਾਜ ਕਹਿੰਦੇ ਕਿ ਉਹ ਮਨੁੱਖ ਤੇਰੀ ਸੰਸਾਰੀ ਜ਼ਿੰਦਗੀ ਦੇ ਵਿੱਚ ਵੀ ਬਰਬਾਦੀ ਦਾ ਕਾਰਨ ਬਣਦੇ ਨੇ। ਆਤਮਿਕ ਜੀਵਨ ਦੇ ਅੰਦਰ ਵੀ ਉਹ ਜਿਹੜੇ ਮੋਹ ਆਦਿਕ ਦੇ ਨਸ਼ੇ ਹਨ, ਝੂਠੀ ਮਾਇਆ ਦਾ ਜਿਹੜਾ ਨਸ਼ਾ ਹੈ, ਉਹ ਆਤਮਿਕ ਜੀਵਨ ਦੇ ਵਿੱਚ ਵੀ ਬਰਬਾਦੀ ਦਾ ਕਾਰਨ ਬਣਦੇ ਨੇ। ਤੇ ਅੱਜ ਜੋ ਗੁਰੂ ਸਾਹਿਬ ਜੀ ਸਾਨੂੰ ਵਿਚਾਰ ਬਖਸ਼ਿਸ਼ ਕਰ ਰਹੇ ਹਨ, ਸਭ ਤੋਂ ਪਹਿਲਾਂ ਗੁਰੂ ਸਾਹਿਬ ਜੀ ਨੇ ਸਾਨੂੰ ਇਹ ਸੁਮੱਤ ਬਖਸ਼ੀ ਕਿ ਹੇ ਇਨਸਾਨ, ਆਪਣੀ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਕਰਮਾਂ ਦੇ ਲੇਖ ਲਿਖ, ਜਿਹੜੇ ਕਰਮਾਂ ਦੇ ਲੇਖ ਤੈਨੂੰ ਗੁਰੂ ਸਾਹਿਬ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਕਰਨ ਵਾਸਤੇ ਤੈਨੂੰ ਸੋਝੀ ਦਿੰਦੀ ਹੈ। ਕਿਉਂਕਿ ਪਾਤਸ਼ਾਹ ਜੀ ਦੀ ਬਾਣੀ ਨੇ ਜਿੱਥੇ ਸਾਫ਼ ਇਹ ਸਮਝਾ ਦਿੱਤਾ ਹੈ ਕਿ ਹੇ ਇਨਸਾਨ, ਜਿਹੜੇ ਤੇਰੇ ਲੇਖ ਨੇ ਤੂੰ ਕਰਮਾਂ ਨੂੰ ਕਰਦਾ, ਚੰਗੇ ਕਰਦਾ ਚਾਹੇ ਬੁਰੇ ਕਰਮ ਕਰਦਾ, ਉਸੇ ਵਕਤ ਕਹਿੰਦੇ ਮਾਲਕ ਦੇ ਘਰ ਦੇ ਵਿੱਚ ਉਹ ਤੇਰੇ ਜਿਹੜੇ ਲੇਖ ਉਹ ਤੂੰ ਆਪਣੇ ਲਿਖਾ ਦਿੰਦਾ ਕਿ ਮੈਂ ਇਸ ਵਕਤ ਆਹ ਕਰਮ ਕਰ ਲਿਆ, ਮੈਂ ਚੋਰੀ ਕੀਤੀ, ਠੱਗੀ ਮਾਰੀ, ਨਿੰਦਿਆ ਕੀਤੀ ਜਾਂ ਸੇਵਾ ਕੀਤੀ, ਸਿਮਰਨ ਕੀਤਾ, ਸਤ ਸੰਗਤ ਵਿੱਚ ਕੁਝ ਪਲ ਬੈਠਿਆ, ਕਿੰਨਾ ਸਮਾਂ ਗੁਰੂ ਦੀ ਗੋਦ ਵਿੱਚ ਮੈਂ ਬਹਿ ਕੇ ਹੰਢਾਇਆ। ਉਹ ਗੁਰੂ ਸਾਹਿਬ ਜੀ ਕਹਿੰਦੇ ਲੇਖੇ ਜਿਹੜੇ ਤੇਰੇ ਨੇ ਨਾਲ ਦੀ ਨਾਲ ਲਿਖੇ ਜਾ ਰਹੇ ਹਨ। ਤੇ ਜਿੱਥੇ ਇਹ ਲੇਖਾ ਨਾਲ ਦੀ ਨਾਲ ਉਹਦੇ ਘਰ ਦੇ ਵਿੱਚ ਲਿਖਿਆ ਜਾ ਰਿਹਾ ਹੈ ਗੁਰਮੁਖੋ, ਉੱਥੇ ਇਹ ਵੀ ਗੁਰੂ ਸਾਹਿਬ ਜੀ ਸਾਨੂੰ ਸਮਝਾ ਦਿੰਦੇ ਨੇ ਕਿ ਹੇ ਮਨੁੱਖ, ਜੇਕਰ ਲੇਖਾ ਲਿਖਿਆ ਨਾਲ ਦੀ ਨਾਲ ਜਾ ਰਿਹਾ ਹੈ ਤੇ ਕਿਉਂ ਨਾ ਫਿਰ ਤੂੰ ਆਪਣੀ ਜ਼ਿੰਦਗੀ ਦੇ ਵਿੱਚ ਜਿਹੜੇ ਤੇਰੇ ਕਰਮ ਨੇ, ਤੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿੰਨੇ ਵੀ ਕਰਮ ਕਰਦਾ ਉਹ ਸਾਰੇ ਦੇ ਸਾਰੇ ਜਿਹੜੇ ਤੇਰੇ ਕੰਮ ਨੇ, ਕਿਉਂ ਨਾ ਫਿਰ ਗੁਰੂ ਸਾਹਿਬ ਜੀ ਦੇ ਹੁਕਮ ਦੇ ਮੁਤਾਬਕ, ਗੁਰੂ ਸਾਹਿਬ ਜੀ ਦੇ ਭਾਣੇ ਦੇ ਮੁਤਾਬਕ ਬਣ ਜਾਣ। ਸੋ ਪਾਤਸ਼ਾਹ ਜੀ ਸਾਨੂੰ ਅੱਜ ਇਹ ਸੁਮੱਤ ਬਖਸ਼ਿਸ਼ ਕਰ ਰਹੇ ਨੇ। ਆਓ ਮਨ ਚਿੱਤ ਬਿਰਤੀਆਂ ਨੂੰ ਆਪਾਂ ਇਕਾਗਰ ਕਰਕੇ ਅੰਮ੍ਰਿਤ ਬਾਣੀ ਦੀ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰੀਏ ਜੀ। ਰਸਨਾ ਨੂੰ ਪਵਿੱਤਰ ਕਰੀਏ, ਉਚਾਰਨ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲ ਪਹਿਲਾ। ਸ੍ਰੀ ਰਾਗ ਦੇ ਵਿੱਚ ਪਹਿਲੇ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਇਹ ਮੁਬਾਰਕ ਸ਼ਬਦ ਉਚਾਰਨ ਕਰ ਰਹੇ ਹਨ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਅੰਗ 16 ਦੇ ਉੱਪਰ ਅੰਕਿਤ ਹੈ। ਜਾਲ ਮੋਹ ਘਸ ਮਸ ਕਰ ਮਤ ਕਾਗਦ ਕਰ ਸਾਰ। ਸੰਸਾਰੀ ਤੌਰ ਤੇ ਕੋਈ ਲੇਖਾ ਜੋਖਾ, ਕੋਈ ਹਿਸਾਬ ਕਿਤਾਬ ਲਿਖਣਾ ਹੁੰਦਾ ਹੈ ਤਾਂ ਉਹਦੇ ਵਾਸਤੇ ਕਲਮ ਦੀ ਲੋੜ ਪੈਂਦੀ ਹੈ, ਸਿਆਹੀ ਦੀ ਲੋੜ ਪੈਂਦੀ ਹੈ, ਕਾਗਜ਼ਾਂ ਦੀ ਲੋੜ ਪੈਂਦੀ ਹੈ। ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਤੇਰੇ ਲੇਖੇ ਉਹ ਲਿਖੇ ਜਾਣ, ਉਹਦੇ ਵਾਸਤੇ ਫਿਰ ਕੀ ਕਰ? ਸਿਆਹੀ ਹੁੰਦੀ ਹੈ ਕਿਸੇ ਚੀਜ਼ ਦੀ ਕਾਲਖ, ਕਾਲਖ ਨੂੰ ਜਿਹੜਾ ਉਹਨੂੰ ਰਗੜ ਕੇ ਪੀਸ ਕੇ ਉਹਦੀ ਸਿਆਹੀ ਬਣਦੀ ਹੈ। ਇਸੇ ਤਰ੍ਹਾਂ ਦੇ ਨਾਲ ਮਹਾਰਾਜ ਕਹਿੰਦੇ ਨੇ ਕਿ ਇੱਥੇ ਸਿਆਹੀ ਕਾਹਦੀ ਬਣਾਉਣੀ ਹੈ? ਤੇਰੇ ਮਨ ਦੇ ਵਿੱਚ ਮੋਹ ਦਾ ਨਸ਼ਾ ਜਿਹੜਾ ਉਹ ਵਸਿਆ ਹੋਇਆ ਨਾ, ਕਹਿੰਦੇ ਮਾਇਆ ਦੇ ਮੋਹ ਦਾ ਜਿਹੜਾ ਨਸ਼ਾ ਉਹਨੂੰ ਸਾੜ ਦੇ। ਆਪਣੀ ਜ਼ਿੰਦਗੀ ਦੇ ਵਿੱਚੋਂ ਮਾਇਆ ਦੇ ਮੋਹ ਦੇ ਨਸ਼ੇ ਨੂੰ ਸਾੜ। ਹੁਣ ਮਾਇਆ ਦੇ ਮੋਹ ਦਾ ਨਸ਼ਾ ਕੀ ਹੈ? ਗੁਰਮੁਖੋ, ਅਕਾਲ ਪੁਰਖ ਨੇ ਸਾਡੀ ਜ਼ਿੰਦਗੀ ਦੇ ਵਿੱਚ ਸਾਨੂੰ ਬੜਾ ਕੁਝ ਬਖਸ਼ਿਸ਼ ਕੀਤਾ ਹੈ। ਉਹਦੇ ਉੱਪਰ ਸਬਰ ਨਾ ਕਰਨਾ ਤੇ ਵਾਹਿਗੁਰੂ ਜੀ ਦੇ ਅੱਗੇ ਗਿਲੇ ਸ਼ਿਕਵੇ ਕਰੀ ਜਾਣੇ, ਔਰ ਜੋ ਕੁਝ ਅਕਾਲ ਪੁਰਖ ਨੇ ਬਖਸ਼ਿਆ ਉਹਦੇ ਵਿੱਚੋਂ ਕਿਸੇ ਲੋੜਵੰਦ ਦੀ ਮਦਦ ਨਾ ਕਰਨੀ, ਔਰ ਅੱਗੇ ਹੋਰ ਦੀ ਹੋਰ ਪ੍ਰਮਾਤਮਾ ਦੇ ਪਾਸੋਂ ਮੰਗੀ ਜਾਣਾ ਕਿ ਮਾਲਕ ਜੀ ਮੈਨੂੰ ਆਹ ਵੀ ਦੇ ਦਿਓ, ਇਹਦੀ ਵੀ ਮੈਨੂੰ ਲੋੜ ਹੈ, ਹੋਰ ਮੇਰੇ ਕੋਲ ਥੋੜ੍ਹਾ ਜਿਹਾ ਆ ਜਾਵੇ। ਇਹਨੂੰ ਕਹਿੰਦੇ ਹਨ ਕਿ ਮਾਇਆ ਦੇ ਮੋਹ ਦਾ ਨਸ਼ਾ। ਗੁਰੂ ਸਾਹਿਬ ਜੀ ਕਹਿੰਦੇ ਇਹ ਜਿਹੜਾ ਮਾਇਆ ਦਾ ਮੋਹ ਹੈ ਇਹਨੂੰ ਸਾੜ, ਭਾਵ ਜੋ ਕੁਝ ਤੈਨੂੰ ਪਰਮੇਸ਼ਰ ਨੇ ਬਖਸ਼ਿਸ਼ ਕੀਤਾ ਉਹਦੇ ਵਿੱਚ ਸਬਰ ਕਰਿਆ ਕਰ ਤੇ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਇਹ ਬੇਨਤੀ ਕਰਿਆ ਕਰ ਕਿ ਹੇ ਮਾਲਕ ਜੀ, ਘੱਟੋ ਘੱਟ ਮੈਨੂੰ ਇੰਨੇ ਕੁ ਜੋਗਾ ਤਾਂ ਆਪ ਜੀ ਨੇ ਬਣਾਉਣਾ ਕੀਤਾ, ਤੇ ਹੇ ਮਾਲਕ ਪਤਾ ਨਹੀਂ ਕਿੰਨੇ ਸੰਸਾਰ ਦੇ ਲੋਕ ਹਨ ਜਿਨ੍ਹਾਂ ਦੇ ਨਾਲੋਂ ਆਪ ਜੀ ਨੇ ਮੈਨੂੰ ਜ਼ਿਆਦਾ ਬਖਸ਼ਿਸ਼ ਕੀਤਾ ਹੈ। ਸੋ ਗੁਰਮੁਖੋ, ਇੱਦਾਂ ਜਿਹੜਾ ਇਹ ਮੋਹ ਦਾ ਨਸ਼ਾ ਹੈ ਨਾ, ਉਹ ਇਸ ਤਰ੍ਹਾਂ ਦੇ ਨਾਲ ਸਾੜਿਆ ਜਾਂਦਾ ਹੈ ਜਦੋਂ ਇਨਸਾਨ ਆਪਣੇ ਤੋਂ ਨੀਵੇਂ ਵੱਲ ਵੇਖ ਕੇ ਜ਼ਿੰਦਗੀ ਜਿਉਂਦਾ ਹੈ, ਤੇ ਜੇਕਰ ਆਪਣੇ ਤੋਂ ਤਾਂਹ ਵਾਲੇ ਵੱਲ ਵੇਖ ਕੇ ਜੀਵਨ ਬਿਤਾਈਏ ਤੇ ਦੁਨੀਆ ਦਾ ਕੋਈ ਵੀ ਮਨੁੱਖ ਜਿਹੜਾ ਉਹ ਖੁਸ਼ ਨਹੀਂ ਹੋਵੇਗਾ, ਕਿਉਂਕਿ ਸਾਡੇ ਤੋਂ ਤਾਂਹ ਵਾਲਾ ਉਹ ਫਿਰ ਉਦੋਂ ਆਪਣੇ ਤੋਂ ਤਾਂਹ ਵਾਲੇ ਵੱਲ ਵੇਖ ਕੇ ਝੁਰਦਾ ਰਹਿੰਦਾ। ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇਹ ਜਿਹੜਾ ਮਾਇਆ ਦਾ ਮੋਹ ਹੈ ਨਾ, ਇਹਨੂੰ ਸਾੜ।
ਹਾਂ, ਤੇਰੇ ਕੋਲ ਕੋਈ ਪਦਾਰਥ ਨਹੀਂ, ਕਿਸੇ ਗੱਲੋਂ ਕਮੀ ਹੈ, ਥੋੜ ਹੈ, ਤਾਂ ਤੂੰ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰ, ਮੰਗ ਪ੍ਰਮਾਤਮਾ ਦੇ ਕੋਲੋਂ। ਪਰ ਐਦਾਂ ਦੀ ਮੰਗ ਨਾ ਬਣਾ ਲਈ ਕਿ ਜਿਹੜੀ ਤੇਰੇ ਮਨ ਦੇ ਵਿੱਚ ਤ੍ਰਿਸ਼ਨਾ ਦੀ ਅੱਗ ਬਲ ਪਵੇ। ਜਦੋਂ ਤ੍ਰਿਸ਼ਨਾ ਦੀ ਅੱਗ ਬਲ ਪਈ, ਫੇਰ ਦੁਨੀਆ ਦਾ ਕੋਈ ਪਦਾਰਥ ਉਹਨੂੰ ਨਹੀਂ ਬੁਝਾ ਸਕਦਾ। ਤਾਂ ਪਾਤਸ਼ਾਹ ਜੀ ਕਹਿੰਦੇ, ਜਾਲ ਮੋਹ ਸਿਆਹੀ ਕਾਹਦੀ ਬਣਾ, ਮਾਇਆ ਦੇ ਮੋਹ ਨੂੰ ਸਾੜ। ਔਰ ਜੋ ਕੁਝ ਪਰਮਾਤਮਾ ਨੇ ਤੈਨੂੰ ਬਖਸ਼ਿਆ, ਉਹਦੇ ਵਿੱਚੋਂ ਥੋੜ੍ਹਾ ਜਿਹਾ ਹਿੱਸਾ ਕੱਢ ਕੇ ਤੇ ਕਿਸੇ ਲੋੜਵੰਦ ਦੀ ਸੇਵਾ ਵੀ ਕਰਿਆ ਕਰ। ਗੁਰੂ ਸਾਹਿਬ ਜੀ ਕਹਿੰਦੇ, ਐਦਾਂ ਦੀ ਇਹ ਸਿਆਹੀ ਬਣਾਉਣੀ ਕਰ, ਮਤ ਕਾਗਦ ਕਰ ਸਾਰ। ਹੁਣ ਸਿਆਹੀ ਤਾਂ ਬਣ ਗਈ, ਕਾਗਜ਼ ਕਿਹੜਾ ਬਣਾਉਣਾ ਹੈ? ਪਾਤਸ਼ਾਹ ਜੀ ਕਹਿੰਦੇ, ਆਪਣੀ ਅਕਲ ਨੂੰ ਕਾਗਜ਼ ਬਣਾ ਲੈ, ਭਾਵ ਤੇਰੀ ਮੱਤ ਜਿਹੜੀ ਉਹ ਉੱਚੀ ਤੇ ਸੁੱਚੀ ਹੋ ਜਾਵੇ। ਆਪਾਂ ਅਰਦਾਸ ਬੇਨਤੀ ਕਰਦੇ ਹਾਂ ਨਾ ਗੁਰੂ ਚਰਨਾਂ ਵਿੱਚ ਕਿ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਤ ਦਾ ਰਾਖਾ ਆਪ ਵਾਹਿਗੁਰੂ, ਇਹ ਸ਼ਬਦ ਆਪਾਂ ਪੜ੍ਹਦੇ ਹਾਂ। ਤੇ ਪਾਤਸ਼ਾਹ ਜੀ ਨੇ ਵੀ ਇੱਥੇ ਗੱਲ ਕੀਤੀ, ਕਹਿੰਦੇ ਮਤ ਕਾਗਦ ਕਰ ਸਾਰ। ਸਾਰ ਤੋਂ ਭਾਵ ਹੁੰਦਾ ਵਧੀਆ, ਸੋਹਣਾ। ਕਹਿੰਦੀ ਆਪਣੀ ਮੱਤ ਨੂੰ ਸੋਹਣਾ ਕਾਗਜ਼ ਬਣਾ, ਭਾਵ ਕਿ ਤੇਰੀ ਮੱਤ ਸੋਹਣੀ ਬਣ ਜਾਵੇ, ਮੱਤ ਤੇਰੀ ਦੇ ਵਿੱਚ ਗੁਰਮਤਿ ਵਸ ਜਾਵੇ, ਤੇ ਇਸ ਕਰਕੇ ਤੇਰੀ ਮੱਤ ਦੇ ਵਿੱਚੋਂ ਕਦੇ ਵੀ ਭੈੜੇ ਵਿਚਾਰ ਨਾ ਉੱਠਣ, ਤੇਰੀ ਮੱਤ ਦੇ ਵਿੱਚੋਂ ਕਦੇ ਵੀ ਕਿਸੇ ਦਾ ਬੁਰਾ ਕਰਨ ਦੇ ਵਾਸਤੇ ਵਿਚਾਰ ਨਾ ਉੱਠੇ, ਫੁਰਨਾ ਨਾ ਬਣੇ। ਇੱਦਾਂ ਦੀ ਕਹਿੰਦੇ ਮੱਤ ਆਪਣੀ ਬਣਾ। ਕਿਸੇ ਦਾ ਮਾੜਾ ਕਰਨ ਵਾਸਤੇ ਆਪਣੇ ਪਰਿਵਾਰ ਦੇ ਵਿੱਚੋਂ ਜਾਂ ਆਪਣੇ ਸ਼ਰੀਕੇ ਭੈਣਾਂ ਭਰਾਵਾਂ ਦੇ ਵਿੱਚੋਂ ਕਿਸੇ ਦੇ ਵੀ ਪ੍ਰਤੀ ਆਪਣੀ ਮੱਤ ਵਿੱਚ, ਮਨ ਵਿੱਚ ਤੂੰ ਕਦੇ ਮਾੜਾ ਨਹੀਂ ਚਿਤਵਣਾ, ਕਿਸੇ ਦਾ ਬੁਰਾ ਨਹੀਂ ਚਿਤਵਣਾ। ਗੁਰੂ ਸਾਹਿਬ ਜੀ ਕਹਿੰਦੇ ਇਸ ਤਰ੍ਹਾਂ ਦੇ ਨਾਲ ਆਪਣੀ ਮੱਤ ਨੂੰ ਸੋਹਣੀ ਅਕਲ ਬਣਾ, ਸੋਹਣਾ ਕਾਗਜ਼ ਬਣਾਉਣਾ ਕਰ। ਹੁਣ ਅੱਗੇ ਪਾਤਸ਼ਾਹ ਜੀ ਨੇ ਇੱਥੋਂ ਤੱਕ ਸਮਝਾਤਾ ਕਿ ਸਿਆਹੀ ਬਣ ਗਈ, ਮੱਤ ਜਿਹੜਾ ਕਾਗਜ਼ ਬਣ ਗਿਆ। ਕਾਗਜ਼ 'ਤੇ ਲਿਖਣ ਵਾਸਤੇ ਕਲਮ ਵੀ ਚਾਹੀਦੀ ਹੈ, ਲਿਖਾਰੀ ਵੀ ਹੋਣਾ ਚਾਹੀਦਾ ਹੈ। ਹੁਣ ਪਾਤਸ਼ਾਹ ਜੀ ਅੱਗੇ ਫਿਰ ਦੱਸਦੇ ਨੇ, ਕਹਿੰਦੇ ਕਲਮ ਕਾਹਦੀ ਬਣਾਉਣੀ ਹੈ, ਲਿਖਾਰੀ ਕਿਹਨੂੰ ਬਣਾਉਣਾ ਹੈ? ਭਾਉ ਕਲਮ ਕਰ ਚਿੱਤ ਲੇਖਾਰੀ, ਗੁਰ ਪੁੱਛ ਲਿਖ ਵਿਚਾਰ।
ਭਾਉ ਤੋਂ ਭਾਵ ਹੁੰਦਾ ਪ੍ਰੇਮ। ਫਿਰ ਕਹਿੰਦੇ ਆਪਣੇ ਮਨ ਦੇ ਵਿੱਚ ਅਕਾਲ ਪੁਰਖ ਦੇ ਪ੍ਰਤੀ, ਪਰਮੇਸ਼ਰ ਦੀ ਕੁਦਰਤ ਕਾਇਨਾਤ ਪ੍ਰਤੀ ਪ੍ਰੇਮ ਬਣਾ, ਪਿਆਰ ਬਣਾ। ਪ੍ਰੇਮ ਨੂੰ ਕਹਿੰਦੇ ਆਪਣੀ ਕਲਮ ਬਣਾਉਣੀ ਕਰ ਤੇ ਕਰ ਚਿੱਤ ਲਿਖਾਰੀ, ਆਪਣਾ ਮਨ ਜਿਹੜਾ ਹੈ ਆਪਣੇ ਮਨ ਨੂੰ ਲਿਖਾਰੀ ਬਣਾ ਲੈ। ਮਨ ਲਿਖਾਰੀ ਬਣ ਗਿਆ, ਪ੍ਰੇਮ ਦੀ ਕਲਮ ਆ ਗਈ। ਫਿਰ ਹੁਣ ਲੇਖ ਕਿਵੇਂ ਲਿਖਣੇ ਨੇ? ਸਤਿਗੁਰੂ ਜੀ ਕਹਿੰਦੇ ਗੁਰ ਪੁੱਛ, ਗੁਰੂ ਨੂੰ ਪੁੱਛ, ਸਤਿਗੁਰੂ ਨੂੰ ਪੁੱਛਿਆ ਕਰਕੇ, ਹੇ ਦੀਨ ਦੁਨੀਆ ਦੇ ਮਾਲਕ, ਦੱਸੋ ਮੈਂ ਕਿਹੜੇ ਲੇਖ ਲਿਖਾਂ, ਭਾਵ ਕਿ ਦੱਸੋ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਆਹ ਕਰਮ ਕਰਨਾ, ਮੈਨੂੰ ਬਹਿਣਾ ਨਹੀਂ ਆਉਂਦਾ, ਉੱਠਣਾ ਨਹੀਂ ਆਉਂਦਾ, ਜ਼ਿੰਦਗੀ ਦੇ ਵਿੱਚ ਮੈਂ ਆਪਣੀ ਮਿਹਨਤ ਕਰਦਾ, ਮੈਨੂੰ ਕਾਰੋਬਾਰ ਕਰਨਾ ਨਹੀਂ ਆਉਂਦਾ, ਮਾਲਕ ਕਾਰੋਬਾਰ ਦੇ ਵਿੱਚ ਘਾਟਾ ਪੈਂਦਾ, ਦੱਸੋ ਕੀ ਕਰਾਂ? ਤਾਂ ਗੁਰੂ ਸਾਹਿਬ ਜੀ ਫਿਰ ਉਹ ਸਾਰੀ ਗੱਲ ਸਾਨੂੰ ਸਮਝਾ ਦਿੰਦੇ ਨੇ ਕਿ ਹੇ ਇਨਸਾਨ, ਐਦਾਂ ਆਪਣਾ ਜੀਵਨ ਬਿਤਾ, ਆਹ ਕੰਮ ਤੂੰ ਆਏ ਕਰ, ਆਹ ਕੰਮ ਐਦਾਂ ਕਰ। ਤਾਂ ਹੀ ਪਾਤਸ਼ਾਹ ਜੀ ਕਹਿੰਦੇ ਗੁਰ ਪੁੱਛ, ਗੁਰੂ ਨੂੰ ਪੁੱਛ ਕੇ ਭਾਈ ਲਿਖਣਾ ਕਰ ਲੇਖ। ਲਿਖ ਨਾਮ ਸਲਾਹ ਲਿਖ, ਲਿਖ ਅੰਤ ਨਾ ਪਾਰਾਵਾਰ। ਫਿਰ ਅੱਗੇ ਕਹਿੰਦੇ ਹਨ ਕਿ ਆਪਣੇ ਮਤ ਰੂਪੀ ਕਾਗਜ਼ ਦੇ ਉੱਪਰ ਐ ਮਨੁੱਖ ਪਰਮਾਤਮਾ ਦੇ ਗੁਣਾਂ ਦੇ ਲੇਖ ਲਿਖ, ਭਾਵ ਵਾਹਿਗੁਰੂ ਜੀ ਦੇ ਗੁਣਾਂ ਨੂੰ ਗਾਉਣਾ ਕਰ, ਨਿਰੰਕਾਰ ਦੇ ਗੁਣਾਂ ਨੂੰ ਗਾ, ਉਹਦੀ ਸਿਫਤ ਕਰਿਆ ਕਰ, ਬੰਦਗੀ ਕਰਿਆ ਕਰ ਤੇ ਫਿਰ ਉਹਨਾਂ ਗੁਣਾਂ ਦੇ ਮੁਤਾਬਕ ਆਪਣਾ ਜੀਵਨ ਬਸਰ ਕਰਿਆ ਕਰ। ਤੇ ਇਹ ਵੀ ਲਿਖ ਆਪਣੀ ਮੱਤ ਵਿੱਚ ਵਸਾਉਣਾ ਕਰ ਕਿ ਅਕਾਲ ਪੁਰਖ ਦੇ ਗੁਣਾਂ ਦਾ ਕੋਈ ਵੀ ਅੰਤ ਨਹੀਂ ਪਾ ਸਕਦਾ। ਬਾਬਾ ਇਹੋ ਲੇਖਾ ਲਿਖ ਜਾਣ। ਬਾਬਾ ਤੋਂ ਭਾਵ ਕਹਿੰਦੇ ਹੇ ਭਾਈ, ਹੇ ਸੋਹਣੇ ਵੀਰ, ਕਹਿੰਦੇ ਇਹ ਲੇਖਾ, ਇੱਦਾਂ ਦਾ ਲੇਖਾ ਲਿਖਣਾ ਜਾਣ, ਭਾਵ ਕਿ ਇਹ ਲਿਖਣ ਦੀ ਜਾਚ ਸਿੱਖ। ਆਪਣੀ ਜ਼ਿੰਦਗੀ ਦੇ ਵਿੱਚ ਇਸ ਹਿਸਾਬ ਕਿਤਾਬ ਨੂੰ ਲਿਖਣਾ ਸਿੱਖ ਲੈ, ਭਾਵ ਕਿ ਇਹ ਸੋਝੀ ਪ੍ਰਾਪਤ ਕਰ ਲੈ, ਸਮਝ ਪ੍ਰਾਪਤ ਕਰ ਗੁਰੂ ਦੇ ਕੋਲੋਂ। ਜਿੱਥੈ ਲੇਖਾ ਮੰਗੀਐ ਤਿੱਥੈ ਹੋਏ ਸੱਚਾ ਨੀਸਾਣ। ਕਹਿੰਦੇ ਤੈਨੂੰ ਇੰਨੀ ਕੁ ਸਮਝ ਆ ਜਾਵੇ ਪਹਿਲਾਂ ਕਿ ਜਿਹੜੀ ਥਾਂ ਤੇ ਜ਼ਿੰਦਗੀ ਦੇ ਵਿੱਚ ਕੀਤੇ ਹੋਏ ਕਰਮਾਂ ਦਾ ਹਿਸਾਬ ਕਿਤਾਬ ਮੰਗਿਆ ਜਾਂਦਾ, ਲੇਖਾ ਜੋਖਾ ਮੰਗਿਆ ਜਾਂਦਾ। ਕਹਿੰਦੇ ਪਰ ਉੱਥੇ ਜਿਹੜਾ ਇਹ ਸ਼ੁਭ ਕਰਮਾਂ ਦਾ ਲੇਖਾ ਹੈ ਨਾ, ਇਹ ਰਾਹਦਾਰੀ ਬਣਦਾ ਹੈ। ਸ਼ੁਭ ਕਰਮ ਜਿਹੜੇ ਨਾਲ ਚੱਲਦੇ ਹਨ। ਸਤਿਗੁਰੂ ਜੀ ਕਹਿੰਦੇ ਹਨ ਕਿ ਜਿਹੜਾ ਤੇਰਾ ਜਪਿਆ ਹੋਇਆ ਨਾਮ ਹੈ, ਕੀਤੀ ਹੋਈ ਸੰਗਤ ਹੈ, ਸੰਗਤ ਵਿੱਚ ਤੂੰ ਕਿੰਨਾ ਕੁ ਸਮਾਂ ਬਹਿਣਾ, 10 ਮਿੰਟ, 15 ਘੰਟਾ, ਅੱਧਾ ਘੰਟਾ, ਜਿੰਨਾ ਵੀ ਸਮਾਂ ਕਹਿੰਦੇ ਬਹਿਣਾ, ਜਿੰਨਾ ਵੀ ਸਮਾਂ ਸੇਵਾ ਕਰਦਾ, ਯਾਦ ਰੱਖੀ ਕਹਿੰਦੇ ਫਿਰ ਤਿੱਥੇ ਹੋਏ ਸੱਚਾ ਨਿਸ਼ਾਨ, ਉੱਥੇ ਫਿਰ ਨਿਸ਼ਾਨੀ ਬਣ ਕੇ, ਨਿਸ਼ਾਨ ਬਣ ਕੇ ਇਹ ਸਮਾਂ ਤੇਰੇ ਨਾਲ ਚੱਲਦਾ। ਰਹਾਉ। ਜਿੱਥੈ ਮਿਲੈ ਵਡਿਆਈਆ, ਸਦ ਖੁਸ਼ੀਆਂ ਸਦ ਚਾਉ। ਕਹਿੰਦੇ ਐ ਮਨੁੱਖ, ਫਿਰ ਆਪਣੇ ਲੇਖ ਇੱਦਾਂ ਦੇ ਬਣਾ, ਆਪਣੇ ਕਰਮ ਇੱਦਾਂ ਦੇ ਬਣਾ। ਜਦੋਂ ਕਰਮ ਗੁਰੂ ਦੇ ਮੁਤਾਬਕ ਬਣਾਉਣੇ ਸ਼ੁਰੂ ਕਰ ਦਿੱਤੇ, ਚੱਲਣਾ ਤੇਰਾ ਗੁਰੂ ਸਾਹਿਬ ਜੀ ਦੇ ਮੁਤਾਬਕ ਹੋ ਗਿਆ, ਤੇ ਕਹਿੰਦੇ ਸੁਣ, ਫਿਰ ਜਿੱਥੇ ਉਹਨਾਂ ਨੂੰ ਵਡਿਆਈਆਂ ਮਿਲਦੀਆਂ ਨੇ ਸਦਾ, ਫਿਰ ਉੱਥੇ ਖੁਸ਼ੀਆਂ ਤੇ ਆਤਮਿਕ ਹੁਲਾਰੇ ਆਉਂਦੇ ਹਨ। ਭਾਵ ਕਿ ਇਨਸਾਨ ਫਿਰ ਪ੍ਰਸੰਨਤਾ ਦੇ ਵਾਲਾ ਜੀਵਨ ਜਿਉਂਦਾ ਹੈ। ਤਿਨ ਮੁਖ ਟਿੱਕੇ ਨਿਕਲੈ, ਜਿਨ ਮਨ ਸੱਚਾ ਨਾਉ। ਫਿਰ ਗੁਰੂ ਸਾਹਿਬ ਜੀ ਕਹਿੰਦੇ ਜਿਨ੍ਹਾਂ ਦੇ ਮਨ ਦੇ ਵਿੱਚ ਸੱਚਾ ਨਾਮ ਵਸ ਜਾਂਦਾ ਹੈ, ਜਿਨ੍ਹਾਂ ਦੇ ਮਨ ਦੇ ਵਿੱਚ ਪਰਮਾਤਮਾ ਦੇ ਨਾਮ ਦੇ ਉਹ ਜਿਹੜੇ ਫਿਰ ਲੇਖੇ ਲਿਖ ਦਿੱਤੇ ਜਾਂਦੇ ਹਨ, ਤਾਂ ਗੁਰੂ ਸਾਹਿਬ ਜੀ ਕਹਿੰਦੇ ਫਿਰ ਉਹਨਾਂ ਦੇ ਮੁਖ ਦੇ ਉੱਪਰ ਸੋਹਣੇ ਟਿੱਕੇ ਲੱਗਦੇ ਨੇ। ਭਾਵ ਉਹਨਾਂ ਨੂੰ ਮਾਣ ਮਿਲਦਾ, ਆਦਰ ਮਿਲਦਾ, ਸਤਿਕਾਰ ਮਿਲਦਾ, ਉਹਨਾਂ ਦੇ ਮੁਖ ਉਜਲੇ ਹੁੰਦੇ ਹਨ। ਕਰਮ ਮਿਲੈ ਤਾਂ ਪਾਈਐ, ਨਾਹੀ ਗੱਲੀਂ ਵਾਉ ਦੁਆਉ। ਗੱਲੀਂ ਵਾਉ ਦੁਆਉ ਤੋਂ ਭਾਵ ਹੁੰਦਾ ਹਵਾਈ ਗੱਲਾਂ ਕਰ ਲਈਆਂ, ਫਜ਼ੂਲ ਗੱਲਾਂ ਕਰਨੀਆਂ, ਕੇਵਲ ਗੱਲਾਂ ਬਾਤਾਂ ਜੋਗੇ ਹੀ ਰਹਿ ਜਾਣਾ। ਗੁਰੂ ਸਾਹਿਬ ਜੀ ਕਹਿੰਦੇ ਮਨੁੱਖ ਪਰਮਾਤਮਾ ਦੀ ਬਖਸ਼ਿਸ਼ ਦਾ ਪਾਤਰ ਨਹੀਂ ਬਣਦਾ, ਗੁਰੂ ਦੀ ਕਿਰਪਾ ਦਾ ਪਾਤਰ ਨਹੀਂ ਬਣਦਾ ਔਰ ਮਹਿਰਾਮਤ ਦਾ ਪਾਤਰ ਨਹੀਂ ਬਣਦਾ ਤੇ ਗੱਲਾਂ ਬੜੀਆਂ ਕਰਦਾ। ਗੱਲਾਂ ਤੋਂ ਭਾਵ ਕਿ ਕੇਵਲ ਇਨਸਾਨ ਗੱਲਾਂ ਜੋਗਾ ਰਹਿ ਜਾਂਦਾ ਹੈ, ਆਪਣਾ ਆਚਰਣ ਨਹੀਂ ਸੁਧਾਰਦਾ। ਆਚਰਣ ਉਹਦਾ ਉੱਦਾਂ ਦਾ ਹੁੰਦਾ, ਜ਼ਿੰਦਗੀ ਉਹ ਉਸੇ ਤਰ੍ਹਾਂ ਦੇ ਨਾਲ ਮੰਦੇ ਕਰਮਾਂ ਕਰਕੇ ਜਿਉਂਦਾ ਰਹਿੰਦਾ। ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਬਾਣੀ ਵਿੱਚ ਸਮਝਾਉਂਦੇ ਹਨ, ਕਹਿੰਦੇ ਅਰਦਾਸ ਕਰਿਆ ਕਰ ਗੁਰੂ ਸਾਹਿਬ ਜੀ ਦੇ ਕੋਲ ਆ ਕੇ, ਗੱਲੀਂ ਅਸੀਂ ਚੰਗੀਆਂ ਆਚਾਰੀ ਬੁਰੀਆਂ, ਮਨਹੁ ਕਸੁੱਧਾ ਕਾਲੀਆਂ ਬਾਹਰਹੁ ਚਟਵੀਆ। ਕਹਿੰਦੇ ਇਹ ਬੇਨਤੀ ਕਰਿਆ ਕਰ ਕਿ ਹੇ ਮਾਲਕ ਜੀ, ਅਸੀਂ ਗੱਲਾਂ ਬਾਤਾਂ ਕਰਕੇ ਬਹੁਤ ਜ਼ਿਆਦਾ ਚੰਗੇ ਬਣਦੇ ਹਾਂ, ਪਰ ਸਾਡਾ ਆਚਰਣ ਬੜਾ ਭੈੜਾ ਹੈ। ਆਚਰਣ ਅਸੀਂ ਬਹੁਤ ਮਾੜਾ ਬਣਾ ਚੁੱਕੇ ਹਾਂ ਤੇ ਮਨ ਸਾਡਾ ਕਾਲਾ ਬਣਿਆ ਹੋਇਆ, ਭਾਵ ਕਿ ਮਨ ਦੇ ਵਿੱਚ ਬੁਰੇ ਕਰਮਾਂ ਦੀ ਕਾਲਖ ਲੱਗੀ ਹੋਈ ਹੈ ਤੇ ਬਾਹਰੀ ਤੌਰ ਤੇ ਬੜਾ ਲਿਸ਼ਕ ਪੁਸ਼ਕ ਕੇ ਰਹਿੰਦੇ ਹਾਂ, ਆਪਣੇ ਆਪ ਨੂੰ ਬੜਾ ਧਰਮੀ ਕਹਿਲਾ ਦਿੰਦੇ ਹਾਂ। ਗੁਰੂ ਸਾਹਿਬ ਜੀ ਕਹਿੰਦੇ ਨਹੀਂ ਗੱਲੀਂ ਵਾਉ ਦਵਾਉ, ਭਾਈ ਕੇਵਲ ਹਵਾਈ ਗੱਲਾਂ, ਫਜ਼ੂਲ ਗੱਲਾਂ ਕਰਨ ਦੇ ਨਾਲ, ਬਾਹਰੀ ਤੌਰ ਤੇ ਗੱਲਾਂ ਕਰਨ ਦੇ ਨਾਲ ਉਹ ਪਰਮਾਤਮਾ ਦੀ ਜਿਹੜੀ ਬਖਸ਼ਿਸ਼ ਦੇ ਪਾਤਰ ਨਹੀਂ ਬਣਿਆ ਜਾਂਦਾ। ਇੱਕ ਆਵਹਿ ਇੱਕ ਜਾਹੇ ਉਠ, ਰਖੀਐ ਨਾ ਵਸਲਾਰ। ਕਹਿੰਦੇ ਹੇ ਮਨੁੱਖ, ਜੇਕਰ ਤੂੰ ਆਪਣੀ ਜ਼ਿੰਦਗੀ ਨੂੰ ਨਹੀਂ ਸੁਧਾਰੇਂਗਾ, ਆਪਣੇ ਜੀਵਨ ਦੇ ਵਿੱਚ ਉਹ ਲੇਖ ਨਹੀਂ ਲਿਖੇਗਾ ਜਿਹੜੇ ਲੇਖ ਤੈਨੂੰ ਬਾਣੀ ਲਿਖਣ ਵਾਸਤੇ ਆਖਦੀ ਹੈ ਨਾ, ਸੁਣ ਕਹਿੰਦੇ ਧਿਆਨ ਦੇ ਨਾਲ ਵੇਖ, ਸੰਸਾਰ ਦੇ ਵਿੱਚ ਬੇਅੰਤ ਜੀਵ ਆਉਂਦੇ ਹਨ ਤੇ ਆਪਦਾ ਸਫ਼ਰ ਮੁਕਾ ਕੇ ਇੱਥੋਂ ਚਲੇ ਜਾਂਦੇ ਨੇ। ਜਿੰਨੀ ਕੁ ਜ਼ਿੰਦਗੀ ਦਿੱਤੀ ਮਾਲਕ ਨੇ, ਓਨੀ ਕੁ ਜ਼ਿੰਦਗੀ ਬਿਤਾ ਕੇ ਅੰਤ ਨੂੰ ਚਲੇ ਜਾਂਦੇ ਹਨ। ਕਈ ਆਪਣੇ ਆਪ ਨੂੰ ਵੱਡੇ ਵੱਡੇ ਸਰਦਾਰ ਅਖਵਾਉਂਦੇ ਨੇ ਕਿ ਮੈਂ ਬੜਾ ਵੱਡਾ ਸਰਦਾਰ, ਮੈਂ ਜ਼ਮੀਨਾਂ ਦਾ ਮਾਲਕ, ਜਗੀਰਾਂ ਦਾ ਮਾਲਕ ਹਾਂ। ਗੁਰੂ ਸਾਹਿਬ ਜੀ ਕਹਿੰਦੇ ਆਪਣੇ ਲੇਖ ਉਹ ਭੈੜੇ ਲਿਖਾ ਲੈਂਦੇ ਨੇ, ਕੀ ਫਾਇਦਾ ਉਹਨਾਂ ਦਾ ਆਇਆਂ ਦਾ, ਆ ਕੇ ਚਲੇ ਜਾਂਦੇ ਹਨ। ਇੱਕ ਉਪਾਏ ਮੰਗਤੇ ਇੱਕ ਨਾ ਵੱਡੇ ਦਰਬਾਰ। ਕਹਿੰਦੇ ਕਈ ਵਿਚਾਰੇ ਜਗਤ ਵਿੱਚ ਫਿਰ ਉਹ ਸਾਰੀ ਜ਼ਿੰਦਗੀ ਮੰਗਤੇ ਬਣ ਕੇ ਹੀ ਜੀਵਨ ਬਿਤਾ ਜਾਂਦੇ ਨੇ। ਕਈਆਂ ਦੇ ਵੱਡੇ ਵੱਡੇ ਦਰਬਾਰ ਲੱਗਦੇ ਹਨ, ਭਾਵ ਕਿ ਬੜੇ ਅਮੀਰ ਹੁੰਦੇ ਹਨ। ਕਈ ਭਿਖਾਰੀ ਨੇ, ਕਈ ਭਾਰੀ ਕਚਹਿਰੀਆਂ ਲਾਉਂਦੇ ਹਨ। ਅੱਗੇ ਗਿਆ ਜਾਣੀਐ ਵਿਣ ਨਾਵੈ ਵੇਕਾਰ। ਪਰ ਗੁਰੂ ਪਾਤਸ਼ਾਹ ਜੀ ਇੱਥੇ ਸੋਝੀ ਦਿੰਦੇ ਹਨ ਕਿ ਹੇ ਮਨੁੱਖ, ਪਰਮਾਤਮਾ ਨੇ ਇਹ ਨਹੀਂ ਵੇਖਣਾ ਕਿ ਤੂੰ ਕਿੰਨਾ ਕੁ ਵੱਡਾ ਸਰਦਾਰ ਹੈ, ਕਿੰਨੀਆਂ ਕੁ ਜਗੀਰਾਂ ਦਾ ਮਾਲਕ ਹੈ, ਕਿੰਨਾ ਕੁ ਤੇਰੇ ਕੋਲ ਧਨ ਸੀ, ਜਾਂ ਤੂੰ ਗਰੀਬ ਸੀ ਜਾਂ ਅਮੀਰ ਸੀ। ਕਹਿੰਦੇ ਵਾਹਿਗੁਰੂ ਜੀ ਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਹੈ। ਪਰਮਾਤਮਾ ਦੇ ਦਰ ਤੇ ਜੇਕਰ ਗੱਲ ਹੁੰਦੀ ਹੈ, ਕਹਿੰਦੇ ਬਿਨ ਨਾਵੈ ਬੇਕਾਰ, ਵਾਹਿਗੁਰੂ ਜੀ ਦੇ ਨਾਮ ਸਿਮਰਨ ਤੋਂ ਬਿਨਾਂ ਸਾਰਾ ਕੁਝ ਬੇਅਰਥ ਹੈ। ਵਾਹਿਗੁਰੂ ਮਾਲਕ ਪਰਮੇਸ਼ਰ ਦੇ ਨਾਮ ਦੀ ਹੀ ਉੱਥੇ ਤਾਂ ਗੱਲ ਹੁੰਦੀ ਹੈ। ਪਰਮਾਤਮਾ ਨੂੰ ਸਾਡੀਆਂ ਸਰਦਾਰੀਆਂ ਜਾਂ ਸਾਡੇ ਕੰਗਾਲ ਹੋਣ ਦੇ ਨਾਲ ਕੋਈ ਮਤਲਬ ਨਹੀਂ ਹੈ। ਗੁਰੂ ਸਾਹਿਬ ਜੀ ਕਹਿੰਦੇ ਭਾਵੇਂ ਰਾਜਾ ਭਾਵੇਂ ਕੋਈ ਭਿਖਾਰੀ ਹੈ, ਪਰਮਾਤਮਾ ਦੇ ਨਾਮ ਤੋਂ ਬਿਨਾਂ ਆਪਣਾ ਜੀਵਨ ਬੇਅਰਥ ਗਵਾ ਕੇ ਚਲੇ ਜਾਂਦੇ ਹਨ। ਭੈ ਤੇਰੇ ਡਰ ਅਗਲਾ, ਖੱਪ ਖੱਪ ਛਿਜੈ ਦੇਹ। ਫਿਰ ਕਹਿੰਦੇ ਹੇ ਅਕਾਲ ਪੁਰਖ ਜੀਓ, ਕਹਿੰਦੇ ਜ਼ਿੰਦਗੀ ਦੇ ਵਿੱਚ ਜਿਹੜਾ ਇਹ ਡਰ ਹੈ ਨਾ ਕਿ ਅਸੀਂ ਤੇਰੇ ਤੋਂ ਦੂਰ ਹੋਏ ਹਾਂ, ਕਹਿੰਦੇ ਇਹ ਡਰ ਜਿਹੜਾ ਬਹੁਤ ਸਾਨੂੰ ਦੁਖੀ ਕਰਦਾ ਹੈ। ਖੱਪ ਖੱਪ ਛਿਜੈ ਦੇਹ, ਸਾਡਾ ਸਰੀਰ ਵੀ ਕਹਿੰਦੇ ਨਾਸ ਹੋ ਰਿਹਾ, ਭਾਵ ਸਰੀਰ ਦਿਨ ਬ ਦਿਨ ਘਟਦਾ ਜਾਂਦਾ ਹੈ, ਘਟਦਾ ਜਾਂਦਾ ਹੈ। ਮਾਲਕ ਜੀ ਤੁਹਾਡੇ ਤੋਂ ਦੂਰ ਹੋ ਗਏ ਹਾਂ, ਬੜੀ ਚਿੰਤਾ ਹੈ ਮਨ ਦੇ ਵਿੱਚ, ਬੜਾ ਫਿਕਰ ਹੈ। ਪਰ ਗੁਰਮੁਖੋ, ਸਾਡਾ ਸੁਭਾਅ ਕਿੱਦਾਂ ਦਾ ਬਣਿਆ ਹੋਇਆ ਹੈ ਕਿ ਮਹੀਨੇ ਦੇ ਵਿੱਚ ਆਪਾਂ ਇੱਕ ਵਾਰੀ ਗੁਰੂ ਘਰ ਆ ਗਏ, ਗੁਰੂ ਚਰਨਾਂ ਵਿੱਚ ਆ ਕੇ ਹਾਜ਼ਰੀ ਲਗਵਾਤੀ, ਤੇ ਭਾਵੇਂ ਸਾਰਾ ਮਹੀਨਾ ਨਾ ਆਈਏ ਸਾਨੂੰ ਕੋਈ ਫਰਕ ਨਹੀਂ ਪੈਂਦਾ। ਬਾਣੀ ਇੱਕ ਦਿਨ ਪੜ੍ਹ ਲਈਏ, ਦੂਜੇ ਦਿਨ ਨਾ ਪੜ੍ਹੀਏ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਪਰ ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਸਮਝਾਉਂਦੇ ਹਨ ਕਿ ਹੇ ਮਨੁੱਖ, ਦੁਨੀਆ ਦੇ ਧੰਦੇ ਵੀ ਕਰ, ਕਰਮ ਵੀ ਆਪਣੇ ਕਰ, ਪਰ ਉੱਥੇ ਪਰਮਾਤਮਾ ਨੂੰ ਵੀ ਯਾਦ ਰੱਖ। ਪਾਤਸ਼ਾਹ ਜੀ ਕਹਿੰਦੇ ਹਨ ਕਿ ਹੇ ਮਾਲਕ ਜੀ, ਆਪ ਜੀ ਤੋਂ ਦੂਰ ਹੋ ਗਏ ਹਾਂ, ਇਹ ਚਿੰਤਾ ਜ਼ਿੰਦਗੀ ਦੇ ਵਿੱਚ ਸਾਨੂੰ ਸਤਾ ਰਹੀ ਹੈ, ਕਿਉਂਕਿ ਸਰੀਰ ਜਿਹੜਾ ਦਿਨ ਬ ਦਿਨ ਢਹਿੰਦਾ ਜਾਂਦਾ, ਨਾਸ ਹੁੰਦਾ ਜਾਂਦਾ। ਨਾਮ ਜਿਨਾ ਸੁਲਤਾਨ ਖਾਨ ਹੁੰਦੇ ਡਿਠੇ ਖੇਹ। ਕਹਿੰਦੇ ਹੇ ਮਾਲਕ ਜੀ, ਤੇਰੀ ਯਾਦ ਤੋਂ ਬਿਨਾਂ ਮਾਇਆ ਦਾ ਕਾਹਦਾ ਮਾਣ ਕਰਨਾ, ਧਨ ਦਾ ਕਾਹਦਾ ਮਾਣ ਕਰੀਏ, ਸਰੀਰ ਦਾ ਕਾਹਦਾ ਮਾਣ ਕਰੀਏ, ਆਪਣੇ ਕਾਰੋਬਾਰਾਂ ਦਾ ਕਾਹਦਾ ਮਾਣ ਕਰੀਏ। ਕਹਿੰਦੇ ਇੱਥੇ ਤਾਂ ਜਿਨ੍ਹਾਂ ਦੇ ਨਾਮ ਸੁਲਤਾਨ ਖਾਨ ਕਰਕੇ ਵੱਜਦੇ ਸਨ ਨਾ, ਵੱਡੇ ਵੱਡੇ ਰਾਜੇ ਆਪਣੇ ਆਪ ਨੂੰ ਅਖਵਾਉਂਦੇ ਰਹੇ, ਕਹਿੰਦੇ ਉਹ ਵੀ ਅੰਤ ਨੂੰ ਮਿੱਟੀ ਦੇ ਵਿੱਚ ਮਿਲ ਗਏ, ਖਾਕ ਦੇ ਵਿੱਚ ਮਿਲ ਗਏ ਹਨ। ਨਾਨਕ ਉੱਠੀ ਚੱਲਿਆ, ਸਭ ਕੂੜੇ ਤੁੱਟੈ ਨੇਹ।
ਕਹਿੰਦੇ ਜਦੋਂ ਸੰਸਾਰ ਤੋਂ ਉਹ ਤੁਰੇ ਜਾਂਦੇ ਨੇ, ਤੁਰਦੇ ਨੇ, ਚੱਲਦੇ ਹਨ, ਫਿਰ ਕਹਿੰਦੇ ਸਾਰੇ ਝੂਠੇ ਮੋਹ ਪਿਆਰ ਆਦਿਕ ਮੁੱਕ ਜਾਂਦੇ ਨੇ, ਸਭ ਕੁਝ ਖਤਮ ਹੋ ਜਾਂਦਾ। ਜਿਹੜਾ ਪਰਮਾਤਮਾ ਦੇ ਨਾਲ, ਵਾਹਿਗੁਰੂ ਜੀ ਦੇ ਨਾਲ, ਗੁਰੂ ਦੇ ਨਾਲ ਰਿਸ਼ਤਾ ਬਣਿਆ ਹੁੰਦਾ, ਬਸ ਉਹੀ ਕੇਵਲ ਤੇ ਕੇਵਲ ਬਾਕੀ ਰਹਿ ਜਾਂਦਾ। ਹੋਰ ਕਹਿੰਦੇ ਸਾਰਾ ਕੁਝ ਟੁੱਟ ਜਾਂਦਾ, ਖਤਮ ਹੋ ਜਾਂਦਾ ਹੈ। ਸੋ ਗੁਰਮੁਖੋ, ਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਨੇ ਅੱਜ ਸਾਨੂੰ ਇਹ ਸੁਮੱਤ ਬਖਸ਼ਿਸ਼ ਕੀਤੀ ਹੈ ਕਿ ਭਾਈ ਇੱਦਾਂ ਦੇ ਕਰਮਾਂ ਦੇ ਲੇਖ ਲਿਖ, ਜਿਹੜੇ ਲੇਖ ਤੇਰੀ ਜ਼ਿੰਦਗੀ ਦੇ ਵਿੱਚ ਸਹਾਈ ਹੋਵਣ, ਜਿਹੜੇ ਲੇਖ ਤੈਨੂੰ ਮਾਲਕ ਦੇ ਵਾਹਿਗੁਰੂ ਜੀ ਦੇ ਚਰਨਾਂ ਦੇ ਤੱਕ ਲੈ ਕੇ ਜਾਣ। ਤੇ ਹੋਰ ਜਿਹੜੀਆਂ ਜ਼ਿੰਦਗੀ ਦੇ ਵਿੱਚ ਬੁਰਾਈਆਂ, ਭੈੜੇ ਮੰਦੇ ਕਰਮ ਆਦਿਕ ਤੂੰ ਕਰਦਾ, ਉਹਨਾਂ ਦਾ ਤਿਆਗ ਕਰ, ਨਸ਼ੇ ਆਦਿਕਾਂ ਦਾ ਤਿਆਗ ਕਰ ਤੇ ਸੱਚ ਦੇ ਨਾਲ ਜੁੜ ਜਾ। ਪਾਤਸ਼ਾਹ ਜੀ ਮਿਹਰਾਮਤ ਕਰਨ, ਸਾਨੂੰ ਸੁਮੱਤ ਸੋਝੀ ਆ ਜਾਵੇ। ਇੰਨੀ ਕੁ ਸੇਵਾ ਪ੍ਰਵਾਨ ਕਰਨੀ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮਾਫੀ। ਆਓ ਗੁਰੂ ਚਰਨਾਂ ਦੇ ਵਿੱਚ ਆਪਾਂ ਅਰਦਾਸ।